ਇੱਦਾਂ ਜੀ, ਜਿਹੜਾ ਕਿ ਆਪਣਾ ਯੁੱਧ ਨਸ਼ਿਆਂ ਵਿਰੁੱਧ ਆਪਾਂ ਵਿੱਢਿਆ ਹੋਇਆ Punjab ਸਰਕਾਰ ਨੇ ਤੇ Punjab ਪੁਲਿਸ ਨੇ, ਉਹ 'ਚ ਕੱਲ੍ਹ ਸਾਡੀ ਸੀ ਆਈ ਏ ਟੂ ਦੀ ਜਿਹੜੀ ਟੀਮ ਹੈਗੀ ਆ, ਉਹਨੂੰ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ। ਕੱਲ੍ਹ ਅਸੀਂ ਇੱਕ ਜਾਣੀ ਕਿ ਦੌਰਾਨੇ ਜਿਹੜੀ ਇਹ ਸ਼ੱਕੀ ਪੁਰਸ਼ਾਂ ਦੇ ਚੈਕਿੰਗ ਕਰ ਰਹੇ ਸਨ, ਤਾਂ ਆਪਣੀ ਇੱਕ ਉਸੇ ਸੰਬੰਧ ਭੁੱਚੋ ਦੇ ਜਿਹੜੇ ਲਿਵਰਸੀ ਰੋਡ ਸਾਹਮਣੇ ਰੂਮੀ ਵਾਲਾ ਜਿਹੜੇ ਗੁਰਦੁਆਰਾ ਸਾਹਿਬ ਹੈਗੇ ਆ, ਉਸ ਜਦੋਂ ਉੱਥੇ ਇਹਨਾਂ ਨੇ ਇੱਕ ਗੱਡੀ ਨੂੰ ਚੈੱਕ ਕੀਤਾ ਹੈਗਾ, ਲੈਂਟੇਰਾ ਗੱਡੀ ਹੈਗੀ ਹੈ ਚਿੱਟੇ ਰੰਗ ਦੀ ਇਕਿਆਸੀ ਪਚਵੰਜਾ, ਉਹ 'ਚ ਜਿਹੜੇ ਕੀ ਹੈਗੇ ਆ ਇਹ ਚਾਰ ਵਿਅਕਤੀ ਸਨ ਨੌਜਵਾਨ, ਪੱਚੀ ਪੱਚੀ ਤੀਹ ਤੀਹ ਸਾਲਾਂ ਦੇ ਸਨ ਚਾਰੇ ਜਿਹੜੇ ਹੈਗੇ। ਉਹਨਾਂ ਨੂੰ ਜਦੋਂ ਚੈੱਕ ਕੀਤਾ, ਗੱਡੀ ਨੂੰ ਚੈੱਕ ਕੀਤਾ, ਸਾਨੂੰ ਅੱਠ ਗੱਟੇ ਜਿਹੜੇ ਹੈਗੇ ਆ ਪੋਸਤ ਦੇ ਮਿਲੇ ਆ। ਕੁੱਲ ਜਿਹਨੂੰ ਕਹਿੰਦੇ ਦੋ ਸੌ ਕਿਲੋ ਉਹ ਜਿਹੜੀ ਹੈਗੀ ਉਹ ਮਿਲੀ ਹੋਈ ਮਿਲੀ ਹੈ ਜੀ, ਪੱਚੀ ਕਿਲੋ ਪਰ ਗੱਟਾ ਮਿਲੀ ਹੈਗੀ ਆ। ਤੋਂ ਫਿਰ ਅਸੀਂ ਇਸ ਦੇ ਚੱਲਦੇ ਉਹਨਾਂ ਤੇ ਇੱਕ ਮੁਕੱਦਮਾ ਐਨ ਡੀ ਪੀ ਐਸ ਦੀ ਧਾਰਾ ਜਿਹੜੀ ਪੰਦਰਾਂ ਸੀ ਹੁੰਦੀ ਆ, ਉਹਦੇ ਤਹਿਤ ਪੁਲਿਸ ਸਟੇਸ਼ਨ ਕੈਂਟ 'ਚ ਦਰਜ ਕੀਤਾ ਹੈਗਾ। ਜਿਹੜਾ ਪਤਾ ਸਾਨੂੰ ਲੱਗਾ, ਜਿਹੜੇ ਦੋਸ਼ੀ ਹੈਗੇ ਚਾਰੋਂ ਜਿਹੜੇ ਹੈਗੇ, ਉਹਨਾਂ ਚੋਂ ਤਿੰਨ ਤਾਂ ਹੈਗੇ ਆਪਣੇ ਜੀਂਦ ਹਰਿਆਣੇ ਦੇ ਤੇ ਇੱਕ ਹਿਮਾਚਲ ਦਾ ਹੈਗਾ। ਤੇ ਇਹ ਇਹਨਾਂ 'ਚ ਦੋ ਦੋਸ਼ੀ ਜਿਹੜੇ ਹੈਗੇ ਆ, ਇਹਨਾਂ ਤੇ ਪਹਿਲਾਂ ਵੀ N D P S act ਦੇ ਜਿਹੜੇ ਮੁਕੱਦਮੇ ਦਰਜ ਹੈਗੇ ਨੇ, ਜਾਣੀ ਕਿ ਜਿਹੜਾ ਤੇ ਜਤਿੰਦਰ ਆ ਉਹਦੇ ਤੇ ਇੱਕ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਜਾ ਰਾਮ ਜਾਨ ਹੈਗਾ ਉਹਦੇ ਤੇ ਅਹ, ਤਿੰਨ ਮੁਕੱਦਮੇ ਦਰਜ ਆ। ਬਾਕੀਆਂ ਦਾ ਵੀ ਜਿਹਨੂੰ ਕੀ ਆ ਪਿਛੋਕੜ ਚੈੱਕ ਕਰ ਰਹੇ ਆ, ਹੋ ਸਕਦਾ ਉਹਨਾਂ ਤੇ ਵੀ ਹੋਣ ਤੇ ਇਹਨਾਂ ਦਾ ਵੀ, ਅਹ, ਜਾਣੀ ਕਿ ਸਾਰਿਆਂ ਦੇ ਪਿਛੋਕੜ ਚੈੱਕ ਹੋ ਰਿਹਾ, ਹੋਰ ਵੀ ਮੁਕੱਦਮੇ ਨਿਕਲ ਕੇ ਆ ਸਕਦੇ ਨੇ। ਇੱਕ ਗੱਲ ਹੋਰ ਬੜੀ ਸਾਡੇ ਜਿਹੜੀ ਅਹ, ਪਤਾ ਲੱਗੀ ਹੈ, ਬੰਦੇ ਬੰਦੇ ਦੋ ਜਿੰਨਾ ਚ ਅੱਗੇ ਬੜੇ ਵੈਲ ਕੁਆਲੀਫਾਈਡ ਹੈਗੇ ਨੇ, ਇੱਕ ਨੇ ਐਮਐਸਸੀ ਕੀਤੀ ਹੈ, ਇੱਕ ਨੇ ਬੀਏ ਜਾਣੀ ਕਿ ਕੀਤੀ ਹੋਈ ਹੈਗੀ ਹੈ। ਹੁਣ ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ ਕਿਉਂਕਿ ਬਾਹਰਲੇ ਬੰਦੇ ਹੈਗੇ ਆ ਹਰਾ- ਹਿਮਾ- ਹਿਮਾਚਲ ਤੇ ਹਰਿਆਣੇ ਦੇ। ਇੱਥੇ ਇੱਕ ਹੁਣ ਸਾਡੀ ਚੱਲ ਰਹੀ ਹੈ ਕਿ ਪਹਿਲੀ ਤਾਂ ਗੱਲ ਕਿੱਥੋਂ ਲੈ ਕੇ ਆਏ ਸੀ, ਜਾਣੀ ਕਿ ਸੋਰਸ ਕੀ ਹੈ, ਬੈਕਵਰਡ ਲਿੰਕੇਜ ਜਿਹਨੂੰ ਆਉਂਦੇ ਆ, ਤੇ ਬਾਕੀ ਜਿਹੜੀ ਮੇਨ ਗੱਲ ਹੈ ਕਿ ਇੱਥੇ ਇਹ ਜਿਹੜੀ ਹੈ ਭੁੱਕੀ ਇਹ ਕਿਹਨੂੰ ਵੇਚਦੇ ਆ ਤੇ ਕਿੰਨੇ ਸਮੇਂ ਤੋਂ ਵੇਚ ਰਹੇ ਆ, ਹੁਣ ਇਹ ਸਾਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਕਰ ਰਹੇ
ਤੇ ਸਰ, ਪਤਾ ਲੱਗਿਆ ਵੀ ਸਪਲਾਈ ਬਠਿੰਡੇ ਹੀ ਕਰਨੀ ਸੀ ਜਾਂ ਅੱਗੇ ਕਿਤੇ ਲੈ ਕੇ ਜਾ ਰਹੇ ਸੀ?
ਹਾਂ। ਕੇਰਾਂ ਮੁੱਢਲੇ ਚ ਜਿੰਨਾ ਕੁ ਸਾਨੂੰ ਪਤਾ ਲੱਗਾ ਜੀ, ਕੇਰਾਂ ਦੇ ਬਠਿੰਡੇ ਦਾ ਪਤਾ ਲੱਗਾ ਕਿ ਬਠਿੰਡੇ 'ਚ ਵੀ ਸਪਲਾਈ ਕਰਦੇ।
ਸਰ, ਇਹ ਕਾਰ ਕਿਸ ਦੀ ਹੈ ਸਰ? ਇਹ ਇਹਨਾਂ ਦੀ ਆਪਦੀ ਹੈ?
ਇਹ ਭਾਜੀ ਹੁਣ ਆਰ ਜਿਹਨੂੰ ਵੀ ਕਹਿੰਦੇ ਹੈਗੇ ਆ, ਅੱਜ ਕੱਲ੍ਹ ਕਈ ਵਾਰੀ ਗਾਂਹ ਤੋਂ ਗਾਂਹ ਐਫੀਡੇਵਿਟਸ ਤੇ ਵੀ ਵਿਕਿਆ ਨੇ। ਹੁਣ ਅਸੀਂ ਆਰ ਟੀ ਓ ਦੇ ਆਫਿਸ ਨਾਲ ਵੀ ਉੱਥੋਂ ਵੀ ਤਾਲਮੇਲ ਕਰਕੇ ਪਤਾ ਸਾਨੂੰ ਐਗਜ਼ੈਕਟ ਪਤਾ ਲੱਗੂਗਾ ਕਿ ਅੱਜ ਦੀ ਤਰੀਕ ਜਿੱਦਣ ਇਹ ਜੋ ਜੁਰਮ ਹੋਇਆ ਹੈ, ਉਸ ਤਰੀਕ 'ਚ ਕਿਹਦੀ ਮਾਲਕੀ ਇਹ ਕਰਦੀ ਹੈ ਐਸ ਪਰ ਰਿਕਾਰਡਸ।
ਅ, ਸਰ, ਇਸ ਮਾਮਲੇ 'ਚ ਜਿਸ ਤਰ੍ਹਾਂ ਇਹ ਸਾਰੇ ਬਾਹਰ ਦੇ ਨੇ, ਇਹ ਅ, ਸਿਰਫ ਨਸ਼ਿਆਂ ਦੀ ਸਪਲਾਈ ਹੈ ਜਾਂ ਕੋਈ ਹੋਰ ਵੀ ਸੰਬੰਧ ਹੈਗੇ ਆ Punjab ਨਾਲ ਇਹਨਾਂ ਦੇ?
ਨਸ਼ਿਆਂ ਇੱਥੇ ਤੇ ਬੇਸਿਕਲੀ ਜਿੰਨਾ ਕੁ ਸਾਨੂੰ ਹੁਣ ਤੱਕ ਪਤਾ ਲੱਗਾ, ਇਹਨਾਂ ਕੋਲ ਜਿੰਨੀ ਚਿਰ ਸਾਡੇ ਕੋਲ ਰਿਮਾਂਡ ਲਾਂਗੇ ਪਤਾ ਕਰਾਂਗੇ, ਜਿੰਨਾ ਕਿ ਇਹਨਾਂ ਦੱਸਿਆ ਕਿ ਇਹ ਇੱਥੇ ਸਪਲਾਈ ਕਰਦੇ ਸੀ ਭੁੱਕੀ ਪੂਰਾ ਪੂਰਾ। ਹਾਂਜੀ।
ਆਪ ਵੀ ਕੋਈ ਨਸ਼ੇ ਪੱਤੇ ਦੇ ਆਦੀ ਹੈ ਸਰ?
ਨਹੀਂ, ਹਜੇ ਤਾਈਂ ਦੀ ਕੋਈ ਗੱਲ ਸਾਹਮਣੇ ਆਈ। ਬਾਕੀ ਹਜੇ ਤਾਈਂ ਐਸ ਸੱਚ ਉਹਨਾਂ ਨੇ ਜੋ ਪੁੱਛਿਆ, ਉਹਨਾਂ ਨੇ ਨਹੀਂ ਅਹ, ਇਸ ਚੀਜ਼ ਦਾ ਕਨਫਰਮੇਸ਼ਨ ਦਿੱਤੀ ਕਿ ਅਸੀਂ ਕਰਦੇ ਹਾਂ।
ਸਰ, ਇਹਨਾਂ ਚ ਐਮਐਸਸੀ ਕੌਣ ਆ ਜਿਹੜਾ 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 ਤੁਸੀਂ ਐਮਐਸਸੀ?
Jatinder ਜੀ।
ਜਤਿੰਦਰ, ਇਸ ਤੇ ਪਹਿਲਾਂ ਵੀ ਐਨਡੀਪੀਐਸ ਦਾ ਮਾਮਲਾ ਨਾ, ਫਿਰ ਈਜ਼ੀ ਮਨੀ ਹੈ ਜਾਂ ਕੋਈ ਹੋਰ?
ਜੀ। ਈਜ਼ੀ ਮਨੀ ਹੈ ਜੀ, ਇਲੀ ਚਲੋ ਈਜ਼ੀ ਮਨੀ ਕਹਿ ਲਓ, ਲਿਊਰ ਆਫ ਕ੍ਰਾਈਮ ਕਹਿ ਲਓ, ਕੁਝ ਵੀ ਕਹਿ ਲਓ। ਤੇ ਬਟ ਹੁਣ ਜਿੱਦਾਂ ਤੁਹਾਨੂੰ ਇਹ ਦੱਸਦੇ ਆ ਕਿ ਜਿਹੜਾ ਵੀ ਈਜ਼ੀ ਮਨੀ ਹੈ, ਇਲ ਗੋਟਨ ਮਨੀ ਹੈ, ਵੈਸੇ ਤਾਂ ਇਹ ਸਾਰਾ ਇਲੀਗਲ ਮਨੀ ਹੈਗਾ। ਇਹਦੀ ਵੀ ਹੁਣ ਸਾਡੀ ਜਿਹੜੀ ਤਫਤੀਸ਼ੀ ਹੈਗੀ, ਤਫਤੀਸ਼ ਕਰਕੇ ਤੇ ਜਿਹੜੀ ਇਲੀਗਲੀ ਐਕਵਾਇਰਡ ਪ੍ਰਾਪਰਟੀ ਹੈਗੀ ਹੈ ਜੀ, ਉਹ ਅਸੀਂ ਜ਼ਬਤ ਕਰ ਦੇਣੀ ਹੈਗੀ ਹੈ, ਚਾਹੇ ਉਹ ਈਜ਼ੀ ਸੀ ਤੇ ਜੋ ਵੀ ਸੀ, ਹੁਣ ਉਹ ਸਾਰਾ ਅਸੀਂ ਫਰੀਜ਼ ਕਰਾ ਦੇਣਾ।
ਸਰ, ਇਹਨਾਂ ਵਿੱਚ ਤਿੰਨ ਹਰਿਆਣੇ ਦੇ, ਇੱਕ ਹਿਮਾਚਲ ਦਾ, ਆਪਸ ਸੰਪਰਕ 'ਚ ਕਿਵੇਂ ਆਏ?
ਇਹ ਜੀ ਜਿਹੜੇ ਹਰਿਆਣੇ ਵਾਲੇ ਹੈਗੇ ਆ, ਇੱਕ ਦੂਜੇ ਕਿਉਂਕਿ ਪੁਰਾਣੇ ਸਮੇਂ ਤੋਂ ਕੰਮ ਕਰਦੇ ਨੇ ਹੈ, ਤਾਂ ਇੱਕ ਦੂਜੇ ਨੂੰ ਪਹਿਲਾਂ ਪੁਰਾਣੇ ਜਾਣਦੇ ਸੀ, ਇਸ ਕੰਮ 'ਚ ਮੁਲੱਵਜ਼ ਹੈਗੇ ਆ, ਤੇ ਫਿਰ ਉਹ ਇੱਕ ਦੂਸਰੇ ਨਾਲ ਤੇ ਲਿੰਕ ਆਈ ਜਾਂਦੇ ਆ। ਬਾਕੀ ਹੋਰ ਕਿਸੇ ਕ੍ਰਾਈਮ 'ਚ ਜੁੜੇ ਹੋਏ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਪਿਛੋਕੜਾਂ ਜਿੰਨੀ ਕੁ ਮੁੱਢਲੀ ਪਤਾ ਲੱਗੀ ਤੁਹਾਨੂੰ ਦੱਸਤੀ ਹੈ, ਤੇ ਬਾਕੀ ਹੋਰ ਜਿਹੜੀ ਕ੍ਰਿਮੀਨਲ ਪਿਛੋਕੜ 'ਚ ਕਈ ਵਾਰੀ ਉਹਨਾਂ 'ਚ ਵੀ ਇਹਨਾਂ ਦੀ ਸਾਂਝ ਗਾਂਠ ਹੁੰਦੀ, ਉਹ ਹੋਣਾ ਹੀ ਪਤਾ ਨਹੀਂ ਲੱਗਦਾ।
ਇਹਨਾਂ ਦੀ ਪ੍ਰਾਪਰਟੀ ਜਿੱਥੇ ਰਹਿੰਦੇ ਉੱਥੇ ਸੀ ਫ੍ਰੀ ਹੋਏਗੀ?
ਜਿੱਥੇ ਪ੍ਰਾਪਰਟੀ ਹੁੰਦੀ ਹੈ ਨਾ ਜੀ, ਉੱਥੇ ਹੀ ਹੁੰਦੀ।
ਮਤਲਬ ਬਠਿੰਡਾ ਪੁਲਿਸ ਤਾਲਮੇਲ ਕਰੇਗੀ ਕਿ ਸਿੱਧਾ ਪੁਲਿਸ ਕਰੇਗੀ?
ਬਿਲਕੁਲ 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 ਆਇਡੈਂਟੀਫਾਈ ਅਸੀਂ ਕਰਕੇ ਉੱਥੇ ਦੇ ਜਿਹੜੀਆਂ ਸੰਬੰਧਿਤ ਅਥਾਰਟੀ ਜਿਹੜੀ ਤੇ ਫਰੀਜ਼ ਕਰਦੀ ਹੈ, ਕੰਪੀਟੈਂਟ ਅਥਾਰਟੀ, ਉਹ ਤੇ ਹੈਗੀ ਹੈ ਜੀ ਦਿੱਲੀ ਐਨਡੀਪੀਐਸ ਐਕਟ ਦੀ। ਉਹ ਅਸੀਂ ਆਇਡੈਂਟੀਫਾਈ ਕਰਕੇ ਉੱਥੇ ਕੇਸ ਬਣਾ ਕੇ ਭੇਜਦੇ ਆ, ਉਹ ਆਰਡਰ ਕਰ ਦੇਣਗੇ। ਉੱਥੇ ਜਾ ਕੇ ਅਸੀਂ ਫਰੀਜ਼ਿੰਗ ਆਰਡਰ ਜਾਣੀ ਕਿ ਘਰ ਦੇ ਬਾਹਰ ਚਸਪਾ ਕਰਦੇ ਆ। ਫਿਰ ਉੱਥੇ ਦੀਆਂ ਜਿਹੜੀਆਂ ਰੈਲੇਵੈਂਟ ਅਥਾਰਟੀਆਂ ਨੇ, ਚਾਹੇ ਉਹ ਰੈਵਨਿਊ ਅਥਾਰਟੀਆਂ ਨੇ, ਚਾਹੇ ਜੋ ਈਓ ਦੀ ਅੰਡਰਾਂ ਦੀ ਪ੍ਰਾਪਰਟੀ, ਉਹਨਾਂ ਨੂੰ ਵੀ ਨੋਟੀਫਾਈ ਕਰ ਦਿੰਦੇ ਹੁੰਦੇ।
ਐਸਪੀ ਸਾਹਿਬ, ਪਹਿਲਾਂ ਜਿਹੜੇ ਕ੍ਰਾਈਮ ਹੁੰਦੇ ਸੀ ਉਹ 'ਚ ਮੁਸਲਮਾਨ ਨੌਜਵਾਨ ਘੱਟ ਹੁੰਦੇ ਸੀ, ਲੇਕਿਨ ਪਿਛਲੇ ਇੱਕ ਸਾਲ ਤੋਂ ਇਹਨਾਂ 'ਚ ਮੁਸਲਮਾਨ ਨੌਜਵਾਨਾਂ ਨੂੰ ਨਾਲ ਲਾ ਕੇ ਕੰਮ ਕੀਤਾ ਜਾ ਰਿਹਾ ਹੈ। ਉਹਦੇ ਪਿੱਛੇ ਕੀ ਇਹਨਾਂ ਦਾ ਮਕਸਦ ਹੈ?
ਇਹ ਤਾਂ ਜੀ ਤੁਸੀਂ ਅਜੀਬੋ ਗਰੀਬ ਹੀ ਵੈਸੇ ਗੱਲ ਆ, ਮੈਂ ਜਿੰਨੇ ਕ੍ਰਾਈਮ ਦਾ ਤੇ ਕੋਈ ਧਰਮ ਹੀ ਹੈ ਨਹੀਂ, ਮੋਸਟ ਸੈਕੂਲਰ ਮੈਨੂੰ ਲੱਗਦਾ ਇਹ ਧੰਦਾ ਹੈਗਾ ਜੀ। ਇਹ ਇਹ- ਇਹ ਤੇ ਅਜੀਬ, ਇਹ ਤਾਂ ਬੰਦੇ ਦੀ ਇੰਡੀਵਿਜੂਅਲ ਕਾਲ ਹੈ, ਹਿੰਦੂ ਵੀ, ਸਿੱਖ ਵੀ, ਮੁਸਲਮਾਨ, ਈਸਾਈ, ਕੋਈ ਵੀ ਹੋ ਸਕਦਾ ਹੈਗਾ। ਐਸ ਸੱਚ ਤੇ ਕੋਈ
ਇਹ ਤਾਂ ਨਹੀਂ ਕਿਤੇ ਵੀ ਬਾਹਰਲੇ ਰੋਹਿੰਗੇ ਜਾਂ ਦੂਜੇ ਹੋਣ ਵੀ ਜਿਹੜੇ ਇਹਨਾਂ ਨਾਲ ਰਲੇ ਹੋਏ ਆ?
ਜਿਹੜੇ ਦੇਖੋ ਜੀ, ਮੈਂ ਇਹਦੇ ਪੰਜ ਮਹੀਨੇ ਮੈਨੂੰ ਤਕਰੀਬਨ ਇੱਥੇ ਹੋ ਗਏ ਆ ਜੀ, ਤਾਂ ਜਿੰਨੇ ਕਿ ਅਸੀਂ ਫੜੇ ਨੇ ਬੰਦੇ, ਚਾਲੀ ਕਿਲੋ ਵਾਲੇ ਵੀ ਫੜੇ ਨੇ, ਜਿੱਦਾਂ ਪਿੱਛੇ ਜੇ ਇਹਨਾਂ ਨੇ ਸੀ ਆਈ ਵਨ ਨੇ ਪੰਜ ਸੌ ਗ੍ਰਾਮ ਵਾਲਾ ਵੀ ਫੜਿਆ ਹੈਗਾ, ਪੰਜ ਸੌ ਤਰਵੰਜਾ ਸੌਰੀ ਗ੍ਰਾਮ ਵਾਲਾ, ਤੇ ਆ ਹੁਣ ਆਹ ਫੜੇ ਨੇ, ਜਿੰਨੇ ਕਿ ਉਹ ਆਪਣੀ ਮਰਜ਼ੀ ਨਾਲ ਸਾਰੇ ਲੱਗੇ ਨੇ।
ਸਰ, ਇਹਨਾਂ ਦੀ ਡੈਸਟੀਨੇਸ਼ਨ ਕੀ ਸੀ?
ਉਹਦੇ 'ਚ ਕੋਈ ਇਦਾਂ ਧਰਮ ਵਾਲਾ ਐਂਗਲ ਤੇ ਨਹੀਂ
ਡੈਸਟੀਨੇਸ਼ਨ ਕੀ ਸੀ, ਕਿੱਥੇ ਜਾ ਰਹੇ ਸੀ?
ਹੈ।
ਡੈਸਟੀਨੇਸ਼ਨ ਕੀ ਸੀ, ਕਿਹੜੇ ਪਾਸੇ?
ਇੱਥੇ ਹੀ ਆਪਣੇ ਬਠਿੰਡੇ ਸਪਲਾਈ ਕਰਨਾ। ਮੈਂ ਜਿੱਦਾਂ ਕਹਿ ਰਿਹਾ ਨਾ, ਹੁਣ ਅੱਜ ਰਿਮਾਂਡ ਹੈ ਜੀ ਲੈ ਕੇ ਫਿਰ ਪਤਾ ਕਰਾਂਗੇ ਕਿ ਗਾਂਹ ਇਹਨਾਂ ਦੇ ਉਹ ਫਾਰਵਰਡ ਲਿੰਕੇਜਸ ਆਪਾਂ ਨੂੰ ਕਹਿੰਦੇ ਆ ਕਿ ਉਹ ਕਿਹੜੇ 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 ਬੰਦੇ ਨੇ, ਫਿਰ ਉਹ ਵੀ ਆਇਡੈਂਟੀਫਾਈ ਹੋ ਜਾਣਗੇ ਜਿਹੜੇ ਇਹਨਾਂ ਰਾਹੀਂ ਅੱਗੇ ਲੈ ਕੇ ਗਾਂਹ ਵੇਚਦੇ ਸੀ।
ਸਰ, ਜਿਵੇਂ ਤੁਸੀਂ ਕਿਹਾ ਵੀ ਵੈਲ ਕੁਆਲੀਫਾਈਡ ਸੀਗਾ ਇਸ ਤੇ ਜਤਿੰਦਰ ਸਿੰਘ ਜਤਿੰਦਰ ਸਿੰਘ ਵੀ ਇਹ ਬੇਸਿਕ ਇਹ ਨਸ਼ੇ ਪੱਤੇ ਦਾ ਵੇਚਣ ਦਾ ਕੰਮ ਕਰ ਰਹੇ ਸੀਗੇ, ਕੋਈ ਹੋਰ ਵੀ ਇਹਨਾਂ ਦੇ ਕੰਮ ਹੈ?
ਜੀ ਜੀ। ਕੇਰਾਂ ਤੇ ਪੜ੍ਹਾਈ ਕਰਦਾ ਪਿਆ ਸੀ, ਜਿੰਨਾ ਕੁ ਉਹਨੇ ਦੱਸਿਆ। ਇੱਕ ਤੇ ਕਹਿੰਦਾ ਮੈਂ ਪੀਐਚਡੀ ਦੀ ਐਡਮਿਸ਼ਨ ਵੀ ਲੈਣ ਲੱਗਾ ਸੀ ਐਮਐਸਸੀ ਵਾਲੇ, ਹਨਾ ਜੀ। ਸੋ ਬਾਕੀ ਨਾਲ ਨਾਲ ਇਹ ਵੀ ਕਰੀ ਜਾ ਰਹੇ ਸੀ। ਹੁਣ ਬਾਕੀ ਫਿਰ ਮੈਂ ਬੇਨਤੀ ਇਹ ਕਰਦਾ ਕਿ ਇਹ ਮੁੱਢਲੀ ਜਿਹੜੀ ਟਾਈਮ ਥੋੜਾ ਹੁੰਦਾ, ਪ੍ਰੀਲਿਮਿਨਰੀ ਜਿਹੜੀ ਇੰਟਰੋਗੇਸ਼ਨ ਆ, ਉਹਦੇ 'ਚ ਜੋ ਸਾਹਮਣੇ ਆਇਆ ਉਹ ਤੁਹਾਨੂੰ ਦੱਸਿਆ।
ਵੀ ਸਟੂਡੈਂਟ ਹੀ ਹੈ ਇਹ।
ਹਾਂ, ਹੁਣ ਰਿਮਾਂਡ ਲੈ ਕੇ ਬਿਲਕੁਲ ਡਿਟੇਲ ਚ ਜਿਹੜੀ ਹੈਗੀ ਆ ਉਹ ਪਤਾ ਪੁੱਛ ਕੇ ਪਤਾ ਲੱਗੇਗਾ।
ਸਰ, ਇੱਥੇ ਪੜ੍ਹਿਆ ਲਿਖਿਆ ਇਕੱਲਾ ਜਤਿੰਦਰ ਹੀ ਹੈ ਕਿ ਹੋਰ ਵੀ?
Jasvir ji, actually you are belong to investigation department.
ਜਿੰਨੀਆਂ ਵੀ ਮਤਲਬ ਕਿ ਅੱਜ ਤੋਂ ਪਹਿਲਾਂ ਜਿਹੜੇ ਕੋਈ ਹੁੰਦਾ ਕੇਸ, ਜਿਵੇਂ ਆ ਮਹਿਣਾ ਚੌਂਕ ਦਾ ਕੇਸ ਹੋਇਆ ਤੇ ਹੋਰ ਹੋਇਆ ਸੀ, ਇਨਵੈਸਟੀਗੇਸ਼ਨ ਕਰਦੇ ਤਾਂ ਹੋ, ਲੇਕਿਨ ਉਸ ਇਨਵੈਸਟੀਗੇਸ਼ਨ ਵਾਸਤੇ ਤੁਸੀਂ ਸਪੈਸ਼ਲ ਕਦੇ ਪ੍ਰੈਸ ਨੂੰ ਕਦੇ ਇਨਵਾਈਟ ਨਹੀਂ ਕੀਤਾ ਕਿ ਆਹ investigation within six last six month I have we have drop.
ਇੱਦਾਂ ਜੀ ਕਿ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ, best it's done in the background. ਤੁਹਾਨੂੰ ਕੋ ਜੋ ਸਾਹਮਣੇ ਆਉਂਦਾ ਨਾ ਜੀ, ਉਹ ਜਿਹੜੀ ਆਂਦੀ ਜਿੱਦਾਂ ਆਈਸਬਰਗ ਕਹਿੰਦੇ, ਟਿਪ ਆਫ the iceberg ਹੀ ਹੁੰਦੀ ਆ। ਹੁਣ ਜੇ ਅਸੀਂ ਸਾਰੀ ਕੱਲੋ ਕੱਲੀ ਨਾਲੋਂ ਨਾਲ ਇਨਵੈਸਟੀਗੇਸ਼ਨ ਰਿਵੀਲ ਕਰੀ ਜਾਵਾਂਗੇ, ਮੰਨ ਲਓ ਕਾਨਫਰੰਸ ਕਰਕੇ ਜਾਂ ਵੈਸੇ ਵੀ ਰਿਵੀਲ ਕਰੀ ਜਾ, ਜਿਹੜਾ ਮੁਜਰਮ ਹੁੰਦਾ ਉਹਦੇ ਵੀ ਜਾਣੀ ਕਿ ਉਹ ਵੀ ਇਸ ਚੀਜ਼ਾਂ ਨੂੰ ਤੁਹਾਡਾ ਟੀਵੀ ਦੇਖਦਾ, ਅਖਬਾਰ ਪੜ੍ਹਦਾ, ਸੋ ਉਹ ਸਤਰਕ ਹੋ ਜਾਂਦਾ ਸੀ ਮੁਜਰਮ ਵੀ ਫੜਨਾ ਹੈ, ਉਹਦਾ ਪਿੱਛਾ ਵੀ ਕਰਨਾ ਹੈ, ਕਿਹੜਾ ਕਿਹੜਾ। ਤੇ ਫਿਰ ਤਾਂ ਅਸੀਂ ਉਸ ਚੀਜ਼ ਨੂੰ ਬਾਹਲਾ ਜਿਹਨੂੰ ਕਹਿੰਦੇ ਜੱਗ ਜ਼ਾਹਿਰ ਨਹੀਂ ਕਰਦੇ। ਜਿਹੜੇ ਹਾਂ ਮੌਕੇ ਤੇ ਫੜੇ ਗਏ ਹੈਗੇ ਆ, ਉਹਦੀ ਤੇ ਅਸੀਂ ਡੈਫੀਨੇਟਲੀ ਕਰਦੇ ਹੈਗੇ।
ਸਰ, ਇਹ ਪੜ੍ਹਿਆ ਲਿਖਿਆ ਜਤਿੰਦਰ ਹੀ ਹੈ ਕਿ ਹੋਰ ਵੀ ਹੈ?
ਜਤਿੰਦਰ ਵੀ ਹੈਗਾ ਜੀ ਇੱਕ, ਜਿਹੜਾ ਦੂਸਰਾ ਵੀ ਹੈਗਾ, ਕਿਹੜਾ ਵਿਨੋਦ ਹੈਗਾ ਬੀਏ।
ਵਿਨੋਦ ਹੈ ਜੀ। ਇਹ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀਆਂ ਦਾ ਜੇ ਪਤਾ ਕਰਨੇ ਆ ਕਿ ਕਿੰਨੀ ਹੈ ਇਹ, ਤੇ ਫਿਰ ਜਿਹਨੇ ਦੱਸਿਆ ਨਾ ਕਿ ਮੈਂ ਐਮਐਸਸੀ ਕੀਤੀ ਹੈ, ਪੀਐਚਡੀ ਐਡਮਿਸ਼ਨ ਲੈਣ ਡਿਆ, ਦੂਜਾ ਕਹਿੰਦਾ ਉਹ ਆ। ਸੋ ਇਹ ਕਹਾਣੀ ਹੈ। ਇੱਕ ਤਾਂ ਜਿਹਨੂੰ ਕੀ ਕਹਿੰਦੇ ਆ ਮੇਨ ਵਾਲੇ ਜਿਹੜੇ ਆਪਾਂ ਕਹਿੰਦੇ ਆ ਜਿਹਨੂੰ ਆਪਾਂ ਐਮਐਸ, ਇਹ ਥੋੜੀ ਚਿਰ ਪਹਿਲਾਂ ਹੀ ਆਇਆ ਹੈ, ਬਾਹਰ ਆ ਕੇ ਤੇ ਫਿਰ ਮਹੀਨਾ ਦੋ ਹੀ ਹੋਏ ਤੇ ਫਿਰ ਆ ਕੇ ਫਿਰ ਇਹ ਕਰਨਾ ਪਿਆ।
ਜਤਿੰਦਰ।